ਬਾਬੂ ਰਜਬ ਅਲੀ ਜੀ ਦੇ Chay De Baint ਇਸ ਤਰ੍ਹਾਂ ਹਨ। ਪਹਿਰੇਦਾਰ ਰਾਖਾ ਬਿੰਡਾ ਬਾਲ ਕੁੱਤਾ ਅਤੇ ਕਾਗਲਾ ਪਾਉਣਗੇ ਡੰਡ ਸ਼ੀਂਏ। ਵਾਲਦੈਨ ਹਕੀਮ ਤੇ ਨਾਰ ਨੌਕਰ ਮਿੱਤਰ ਪੰਜ ਦੁੱਖ ਲੈਣਗੇ ਵੰਡ ਸ਼ੀਂਏ। ਸ਼ੇਰ ਸੂਰਮਾ ਨਾਗ ਸੰਸਾਰ ਬਿੱਛੂ ਬਾਜ ਹਰਖ ਕੇ ਕਰਨ ਨਾ ਕੰਡ ਸ਼ੀਂਏ। ਉਹ ਤਾਂ ਮੌਤ ਦਾ ਖੌਫ ਨਾ ਕਰਨ ਕੋਈ, ਸਗੋਂ ਵੱਧ ਫੈਲਾਵਦੇ ਝੰਡ ਸ਼ੀਂਏ। ਕੀੜੇ ਆਣ ਕੁਆਰੀ ਕੂੰਜ ਮਿਰਗ ਬੇੜਾ, ਧੋਖਾ ਖਾਣ ਜੇ ਛੋੜ ਗਏ ਮੰਡ ਸ਼ੀਂਏ। ਬਾਹਮਣ ਬਾਣੀਏ ਜੈਨ ਰਜਪੂਤ ਸੈਯਦ, ਜ਼ਿਆਦਾ ਭਾਵੜੇ ਭੋਗਦੇ ਰੰਡ ਸ਼ੀਂਏ। ਛੇੜੂ ਛੜਾ ਪਹਾੜਾ ਨਾਈ ਡੂਮ ਪਾਠੀ, ਜ਼ਿਆਦਾ ਖਾਣ ਜਹਾਨ ਤੇ ਖੰਡ ਸ਼ੀਂਏ। ਠਾਣਾ ਸਿੰਘ ਫਤਿਹ ਭਗਤ ਰਾਮ ਸਾਈਂ, ਜਾਨਾਂ ਮਗਰ ਨਾ ਕਰਨ ਘੁਮੰਡ ਸ਼ੀਂਏ।